ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, muddaajjda programme 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਵਿੱਚ ਚਾਰ ਸੀਟਾਂ ਤੇ ਹੋਣ ਵਾਲੀਆਂ ਜ਼ਿਮਨੀ ਚੋਣਾਂ ਦਾ ਤਰੀਕਾਂ ਦਾ ਐਲਾਨ ਨਹੀਂ ਹੋਇਆ। ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਲਈ 1 ਅਕਤੂਬਰ ਨੂੰ ਵੋਟਾਂ ਪੈਣਗੀਆਂ, 4 ਅਕਤੂਬਰ ਨੂੰ ਨਤੀਜੇ ਆਉਣਗੇ। ਜੰਮੂ ਕਸ਼ਮੀਰ ਦੇ ਵਿੱਚ ਤਿੰਨ ਪੜਾਵਾਂ 'ਚ ਵੋਟਾਂ ਪੈਣਗੀਆਂ, 4 ਅਕਤੂਬਰ ਨੂੰ ਨਤੀਜੇ ਆਉਣਗੇ। ਪਹਿਲਾ ਪੜਾਅ 18 ਸਤੰਬਰ, ਦੂਜਾ ਪੜਾਅ 25 ਸਤੰਬਰ, ਤੀਜਾ ਪੜਾਅ 1 ਅਕਤੂਬਰ ਤੇ ਨਤੀਜੇ 4 ਅਕਤੂਬਰ ਨੂੰ। ਪਰ ਦੇਸ਼ ਦੇ ਵਿੱਚ 30 ਸੀਟਾਂ ਤੇ ਜ਼ਿਮਨੀ ਚੋਣਾਂ ਹੋਣੀਆਂ ਸੀ, ਉਹਨਾਂ 30 ਸੀਟਾਂ ਤੇ ਜ਼ਿਮਨੀ ਚੋਣਾਂ ਦਾ ਐਲਾਨ ਨਹੀਂ ਹੋਇਆ, ਜਿਹਦੇ ਵਿੱਚ ਪੰਜਾਬ ਦੀਆਂ ਚਾਰ ਵੀ ਸੀ, ਜਿਹੜੇ ਸਾਡੇ ਐਮਐਲਏ ਐਮਪੀ ਬਣੇ ਨੇ, ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਤੇ ਚੱਬੇਵਾਲ। ਰਾਜਕੁਮਾਰ ਚੱਬੇਵਾਲ ਹੋਰੀ ਕਾਂਗਰਸੀ ਐਮਐਲਏ ਸੀ, ਆਪ ਚ ਗਏ ਤੇ ਐਮਪੀ ਬਣ ਗਏ। ਰਾਜਾ ਵੜਿੰਗ ਐਮਐਲਏ ਕਾਂਗਰਸ ਦੇ ਸੀ ਤੇ ਕਾਂਗਰਸ ਵੱਲੋਂ ਐਮਪੀ ਬਣ ਗਏ। ਸੁਖਜਿੰਦਰ ਰੰਧਾਵਾ ਹੋਰੀ ਕਾਂਗਰਸ ਵੱਲੋਂ ਐਮਐਲਏ ਸੀ, ਐਮਪੀ ਬਣ ਗਏ। ਮੀਤ ਹੇਅਰ ਹੋਰੀ ਆਪ ਵੱਲੋਂ ਐਮਐਲਏ ਸੀ, ਐਮਪੀ ਬਣ ਗਏ। ਸੋ ਐਮਪੀ ਦੋ ਆਪ ਦੇ ਨੇ ਤੇ ਦੋ ਕਾਂਗਰਸ ਦੇ ਨੇ। ਇਹ ਉਹ ਚਾਰ ਸੀਟਾਂ ਨੇ ਜਿੱਥੇ ਐਮਐਲਏ ਸ਼ਿਪ ਛੱਡ ਕੇ ਐਮਪੀ ਬਣੇ ਨੇ। ਸੋ ਪਰ ਅੱਜ ਤਰੀਕਾਂ ਦੀ ਚਰਚਾ ਸੀ ਕਿ ਹਰਿਆਣੇ ਨਾਲ, ਜੰਮੂ ਕਸ਼ਮੀਰ ਨਾਲ ਇਹਨਾਂ ਦਾ ਵੀ ਐਲਾਨ ਹੋਏਗਾ, ਪਰ ਚੋਣ ਕਮਿਸ਼ਨ ਨੇ ਨਾ ਮਹਾਰਾਸ਼ਟਰ ਦੀਆਂ ਵਿਧਾਨ ਸਭਾ ਚੋਣਾਂ ਦੀ ਤਰੀਕਾਂ ਐਲਾਨੀਆਂ, ਨਾ ਝਾਰਖੰਡ ਦੀਆਂ ਵਿਧਾਨ ਸਭਾ ਚੋਣਾਂ ਦੀ ਤਰੀਕਾਂ ਐਲਾਨੀਆਂ, ਨਾ ਦੇਸ਼ ਦੀਆਂ 30 ਜ਼ਿਮਨੀ ਚੋਣਾਂ ਲਈ ਐਲਾਨ ਕੀਤਾ। ਸੋ ਜਿਹਦੇ ਵਿੱਚ ਪੰਜਾਬ ਦੀਆਂ ਵੀ ਚਾਰ ਸੀਟਾਂ ਤੇ ਜ਼ਿਮਨੀ ਚੋਣ ਨਹੀਂ ਹੋਣ ਜਾ ਰਹੀ ਹਲੇ, ਪਰ ਹਰਿਆਣੇ ਤੇ ਜੰਮੂ ਕਸ਼ਮੀਰ 'ਚ ਹੋਣ ਜਾ ਰਹੀ ਹੈ। ਸੋ ਤਿਆਰੀਆਂ ਕੱਲ੍ਹ ਦੀਆਂ ਸ਼ੁਰੂ ਵੀ ਹੋ ਗਈਆਂ ਸੀ ਪੰਜਾਬ 'ਚ, ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਹਿੰਦੇ ਕੈਬਨਿਟ 'ਚ ਇਸ਼ਾਰਾ ਜਿਹਾ ਕੀਤਾ ਸੀ ਕਿ ਵੀ ਚੱਕ ਲਓ, ਕਰ ਲਓ ਤਿਆਰੀ, ਆਪਾਂ ਪਹਿਲਾਂ ਵਿਧਾਨ ਸਭਾ ਦੀਆਂ ਚਾਰ ਜ਼ਿਮਨੀ ਚੋਣਾਂ ਤੇ ਫਿਰ ਆਪਾਂ ਪੰਚਾਇਤੀ ਚੋਣਾਂ। ਪਰ ਹੁਣ ਪਹਿਲਾਂ ਪੰਚਾਇਤੀ ਚੋਣਾਂ ਜਾਂ ਜ਼ਿਮਨੀ ਚੋਣਾਂ, ਇਹ 'ਚ ਅਜੇ ਵੀ ਉਲਝਣ ਤਾਣੀ ਬਣ ਗਈ ਆ, ਕਿਉਂਕਿ ਚਾਰ ਜ਼ਿਮਨੀ ਚੋਣਾਂ ਦੀ ਤਰੀਕਾਂ ਦਾ ਐਲਾਨ ਚੋਣ ਕਮਿਸ਼ਨ ਨੇ ਨਹੀਂ ਕੀਤਾ।